ਆਪਾਂ ਦਿਲ ਦੇ ਸੱਚੇ ਆ, ਜੋ ਗੱਲ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ। ਐ ਮੁੱਖ ਮੰਤਰੀ ਕਦੇ ਪਹਿਲਾਂ ਤੁਹਾਨੂੰ ਮਿਲਿਆ ਸੀ ਐ, ਜਾਂ ਪਿੰਡ ਵਾਲੇ ਬੁਲਾਏ ਹੋਣ ਜਾਂ ਕੋਈ ਐ? ਨਾ ਜੀ, ਕਿੱਥੇ ਉਹ ਹੈ ਜੀ। ਦੋ ਮੱਖੀਆਂ ਆ ਜਾਣ, ਉਹ ਦੋ ਅਫਸਰ ਸਸਪੈਂਡ ਕਰ ਦਿੰਦੇ ਡੀਸੀ ਨੂੰ ਵੀ ਮੱਖੀ ਕਿਵੇਂ ਆ ਗਈ ਇੱਥੇ। ਇੱਕ ਬਹੁਤ ਕਮਾਲ ਦੀ ਗੱਲ ਪਤਾ ਲੱਗੀ ਧੂਰੀ ਵਾਲੇ ਲੋਕਾਂ ਦੀ, ਉਹ ਪਤਾ ਤੁਹਾਨੂੰ ਵੀ ਨਹੀਂ ਹੋਣਾ, ਪਰ ਚੰਗੀਆਂ ਚੀਜ਼ਾਂ ਤੁਹਾਨੂੰ ਦੱਸਦੇ ਹੀ ਨਹੀਂ ਇਹ। ਵੱਡੇ ਵੱਡੇ ਜਿਨ੍ਹਾਂ ਦੇ ਦੋ ਦੋ ਉਨਾਹਠ ਗਿਆਰਾਂ ਖੜੇ ਨੇ, ਉਹ ਬੰਦੇ ਜਿਹੜੇ ਕਰਜ਼ਾ ਨਹੀਂ ਮੋੜ ਰਹੇ। ਕੋਆਪਰੇਟਿਵ ਬੈਂਕ 'ਚ ਖਾਤਾ ਖੁਲਾਵਾਂਗੇ ਤਾਂ ਜਿਹੜਾ ਅਸੀਂ ਕਰਜ਼ਾ ਦੇਣਾ, ਜਦੋਂ ਅਸੀਂ ਫਸਲ ਲੈ ਕੇ ਆਵਾਂਗੇ, ਉਹ ਫਸਲ ਦੇ ਜਿਹੜੇ ਪੈਸੇ ਆਉਣਗੇ ਕੋਆਪਰੇਟਿਵ ਬੈਂਕ ਵਾਲੇ ਉਹ ਚੋਂ ਕੱਟ ਲੈਣਗੇ। ਲਾਲ ਲਕੀਰਾਂ ਹੀ ਬਹੁਤ ਹੋਈਆਂ ਪਈਆਂ, ਫਰਦਾਂ ਪਲੱਜ ਕੀਤੀਆਂ ਪਈਆਂ, ਜ਼ਮੀਨਾਂ ਤੇ ਲਿਮਟਾਂ ਕਰਾ ਰੱਖੀਆਂ। ਉਹ ਪ੍ਰਾਈਵੇਟ ਵਾਲੇ ਰੋਜ਼ ਆਉਂਦੇ ਆ ਤੁਹਾਡੇ ਕੋਲੇ, ਐਚ ਡੀ ਐਫ ਸੀ ਵਾਲੇ, ਬਾਪੂ ਜੀ, ਤਾਇਆ ਜੀ, ਬਸ ਤੁਸੀਂ ਇੱਕ ਵਾਰੀ ਕਾ ਲੱਖ ਵਾਲਾ ਕਹਿੰਦਾ ਯਾਰ ਤਿੰਨ ਚਾਰ ਵਾਰੀ ਆ ਗਿਆ, ਚੱਲ ਯਾਰ ਇਹਦਾ ਰੱਖ ਲੈਂਦੇ ਹਾਂ, ਮੂੰਹ ਮੂੰਹ ਮਿਲਾ ਜਾ, ਚੱਲ ਯਾਰ ਲੱਖ ਰੁਪਏ ਦਾ ਖਾਤਾ ਖੋਲ ਦੋ, ਐਂ ਖੁਲਾ ਲੈਂਦੇ। ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ ਬੈਂਕਾਂ 'ਚ ਨੇ, ਡੇਢ ਪਰਸੈਂਟ ਹੀ ਹੈ ਇਹ 'ਚ ਤਾਂ ਕੋਆਪਰੇਟ 'ਚ, ਪਰ ਕਰਜ਼ਾ ਇੱਥੋਂ ਲੈਣਾ। ਆਪਾਂ ਦਿਲ ਦੇ ਸੱਚੇ ਆ, ਜੋ ਗੱਲ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ। ਆਪਾਂ ਕੋਈ ਛਲ ਕਪਟ ਵਾਲੇ ਹੈ ਨਹੀਂ। ਸੋ ਇਸ ਕਰਕੇ ਇਹੀ ਬਸ ਉਹਨਾਂ ਨੂੰ ਪੰਗਾ ਹੈ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕਿ ਵੀ ਆਮ ਘਰਾਂ ਚੋਂ ਮੁੰਡਾ ਉੱਠ ਕੇ ਕੋਈ ਯਾਰ ਇੱਥੇ ਕਿਉਂ ਆ ਗਿਆ, ਇਹ ਕੁਰਸੀਆਂ ਤੇ ਤਾਂ ਸਾਡੇ ਮੁੰਡੇ ਬਹਿੰਦੇ ਹੁੰਦੇ ਆ। ਐਂ ਮੁੱਖ ਮੰਤਰੀ ਕਦੇ ਪਹਿਲਾਂ ਤੁਹਾਨੂੰ ਮਿਲਿਆ ਸੀ ਐਂ, ਜਾਂ ਪਿੰਡ ਵਾਲੇ ਬੁਲਾਏ ਹੋਣ ਜਾਂ ਕੋਈ ਐਂ? ਨਾ ਜੀ, ਕਿੱਥੇ ਉਹ ਹੈ ਜੀ। ਦੋ ਮੱਖੀਆਂ ਆ ਜਾਣ, ਉਹ ਦੋ ਅਫਸਰ ਸਸਪੈਂਡ ਕਰ ਦਿੰਦੇ ਡੀਸੀ ਨੂੰ ਵੀ ਮੱਖੀ ਕਿਵੇਂ ਆ ਗਈ ਇੱਥੇ, ਹਨਾ। ਅਸੀਂ ਬੰਦ ਕਰਾਉਂਦੇ ਆ ਵੀ ਯਾਰ ਏਸੀ ਜਾਂ ਬੰਦ ਕਰੋ, ਗਰਮੀ 'ਚ ਰਹਿ ਲਾਂਗੇ ਘੰਟਾ, ਫੇਰ ਕੀ ਹੁੰਦਾ, ਹਨਾ, ਵੀ ਇਹਨਾਂ ਦੇ ਨਾਲ ਹੀ ਤਾਂ ਖੜੇ ਆ। ਸੋ ਇਸ ਕਰਕੇ ਦੁੱਖ ਸੁੱਖ ਜਾਣਦੇ ਆ ਸਾਰੇ, ਪਾਣੀ ਦੀ ਕੀਮਤ ਪਤਾ ਹੈ, ਨੱਕਿਆਂ ਤੇ ਬੈਠੇ ਹੋਏ ਆ, ਖੇਤਾਂ 'ਚ ਕੰਮ ਕੀਤੇ ਹੋਏ ਨੇ ਸਾਰੇ। ਚੁੱਲ੍ਹੇ ਦੀ ਅੱਗ ਦਾ ਵੀ ਪਤਾ ਹੈ ਕਿ ਜਦੋਂ ਘਰ 'ਚ ਕੋਈ ਨਸ਼ਾ ਕਰਨ ਲੱਗ ਜੇ, ਸਭ ਤੋਂ ਵੱਧ ਜਿਹੜਾ ਪੀੜਤ ਹੁੰਦੀ ਉਹ ਘਰ ਦੀ ਲੇਡੀਜ਼ ਹੁੰਦੀਆਂ ਨੇ, ਚਾਹੇ ਪੁੱਤ ਲੱਗ ਜੇ, ਚਾਹੇ ਘਰ ਵਾਲਾ ਲੱਗ ਜੇ, ਚਾਹੇ ਬੇਟਾ ਲੱਗ, ਚਾਹੇ ਭਰਾ ਲੱਗ ਜੇ, ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਘਰ ਦੀ ਅੱਗ ਖਤਰੇ 'ਚ ਪੈ ਗਈ। ਸੋ ਘਰ ਵੀ, ਚੁੱਲ੍ਹੇ ਵੀ ਬਚਾਉਣੇ ਆ, ਤਰੱਕੀਆਂ ਵੀ ਕਰਨੀਆਂ। ਮੈਨੂੰ ਬਹੁਤ ਚੰਗਾ ਲੱਗਿਆ ਕਿ ਬਹੁਤ ਯੰਗ ਮੁੰਡੇ ਸਰਪੰਚ ਨਵੇਂ ਨਵੇਂ ਆਈਡੀਆ ਲੈ ਕੇ ਆਏ ਆ, ਤੇ ਆਉਣ ਵਾਲੇ ਦਿਨਾਂ 'ਚ ਫੇਰ ਹੁਣ ਜਿਵੇਂ ਦੋ ਦਿਨ ਦਾ ਅਸੀਂ ਧੂਰੀ ਦਾ ਰੱਖਿਆ ਸੀਗਾ, ਹੁਣ ਇਸ ਤੋਂ ਬਾਅਦ ਮੈਂ ਜਾਊਂਗਾ ਧੂਰੀ, ਕਿੱਥੇ ਪੈ ਗਿਆ ਫੰਕਸ਼ਨ ਸੈਫਲ, ਉਹਦੇ 'ਚ ਇੱਕ ਬਹੁਤ ਕਮਾਲ ਦੀ ਗੱਲ ਪਤਾ ਲੱਗੀ ਧੂਰੀ ਵਾਲੇ ਲੋਕਾਂ ਦੀ, ਉਹ ਪਤਾ ਤੁਹਾਨੂੰ ਵੀ ਨਹੀਂ ਹੋਣਾ, ਪਰ ਚੰਗੀਆਂ ਚੀਜ਼ਾਂ ਤੁਹਾਨੂੰ ਦੱਸਦੇ ਹੀ ਨਹੀਂ ਇਹ। ਹੈਂ, ਮੈਨੂੰ ਮੈਂ ਕਿਤੇ ਮੀਟਿੰਗ ਕੀਤੀ ਕਾਰਪੋਰੇਟ ਬੈਂਕਾਂ ਦੀ, ਕੋਆਪਰੇਟਿਵ ਬੈਂਕਾਂ, ਸਰਕਾਰੀ ਬੈਂਕਾਂ, ਉਹਦੇ 'ਚ ਖਾਤਾ ਨਹੀਂ ਲੋਕ ਖੁਲਾਉਂਦੇ ਪਰ ਕਰਜ਼ਾ ਲੈਂਦੇ ਉੱਥੋਂ।
ਵੱਡੇ ਵੱਡੇ ਜਿਨ੍ਹਾਂ ਦੇ ਦੋ ਦੋ ਉਨਾਹਠ ਗਿਆਰਾਂ ਖੜੇ ਨੇ, ਉਹ ਬੰਦੇ ਜਿਹੜੇ ਕਰਜ਼ਾ ਨਹੀਂ ਮੋੜ ਰਹੇ ਤੋਂ ਵੀ ਮਤਲਬ ਕਿਤੇ ਚੱਲਦੀ ਹੋਊਗੀ, ਕਿਤੇ ਲੀਡਰ ਨਾਲ ਬਣਦੀ ਹੋਊਗੀ ਜਾਂ ਫਿਰ ਮੈਨੇਜਰ ਨਾਲ ਕਰ ਲੈਂਦੇ ਸੈਟਿੰਗ, ਤਾਂ ਰਿਕਵਰੀ ਰੇਟ ਜਿਹੜਾ ਹੈ ਕੋਆਪਰੇਟਿਵ ਬੈਂਕਾਂ ਦਾ ਬਹੁਤ ਘਾਟੇ 'ਚ ਚੱਲ ਰਿਹਾ ਸੀ। ਅਚਾਨਕ ਇੱਕ ਠੰਡੀ ਹਵਾ ਦਾ ਬੁੱਲਾ ਉਸ ਕਾਗਜ਼ 'ਚੋਂ ਮੈਨੂੰ ਦਿਖਿਆ, ਜਿਹੜਾ ਧੂਰੀ ਹਲਕਾ ਹੈ, ਇਹਦਾ ਜਿਹੜਾ ਰਿਕਵਰੀ ਰੇਟ ਹੈ, ਮਤਲਬ ਕਰਜ਼ਾ ਮੋੜਨ ਦਾ, ਨੜਿਨਵੇਂ ਪਰਸੈਂਟ ਹੈ ਜੀ। ਪੰਜਾਬ 'ਚ ਨੰਬਰ ਵਨ ਹੈ ਜੀ। ਕਈ ਪਿੰਡਾਂ ਦਾ ਸੌ ਪਰਸੈਂਟ ਹੈ ਜੀ। ਕਈ ਇਹੋ ਜਿਹੇ ਜ਼ਿਲ੍ਹੇ ਨੇ ਜਿੱਥੇ ਮਾਈਨਸ ਚੱਲ ਰਿਹਾ, ਜਮਾ ਹੀ ਨਹੀਂ ਮੋੜਿਆ ਮਤਲਬ। ਸੋ ਅਸੀਂ ਅੱਜ ਉਹਨਾਂ ਨੂੰ ਸਨਮਾਨਿਤ ਕਰਾਂਗੇ, ਲੋਕਾਂ ਨੂੰ ਵੀ ਤੇ ਬੈਂਕ ਵਾਲੇ ਸਟਾਫ ਨੂੰ ਵੀ, ਵੀ ਭਾਈ ਤੁਸੀਂ ਆਪਾਂ ਜੇ ਆਪਣੀ ਕੋਆਪਰੇਟਿਵ ਬੈਂਕ 'ਚ ਖਾਤਾ ਖੁਲਾਓ, ਇੱਕ ਕੋਈ ਗਲਤਫਹਿਮੀ ਜਾਂ ਕੋਈ ਇਦਾਂ ਦਾ ਪਾ ਦਿੰਦੇ ਪਹਿਲਾਂ ਨਹੀਂ ਹੋਈ। ਮੈਂ ਤਾਂ ਛੋਟਾ ਹੁੰਦਾ ਸੀ ਉਦੋਂ, ਮੈਂ ਤਾਂ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਜਦੋਂ ਭਾਖੜਾ ਦਾ ਪਾਣੀ ਆਉਣ ਲੱਗਿਆ ਕੱਸੀਆਂ 'ਚ ਆਪਣੇ, ਉਦੋਂ ਮਤਲਬ ਕਾਮਰੇਡਾਂ ਦਾ ਜ਼ੋਰ ਸੀਗਾ। ਉਹਨਾਂ ਨੇ ਇੱਕ ਗੱਲ ਫੈਲਾਤੀ, ਕਹਿੰਦੇ ਵੀ ਇਹ ਪਾਣੀ ਨਾ ਲਾਇਓ, ਇਹ 'ਚੋਂ ਤਾਂ ਬਿਜਲੀ ਕੱਢ ਲਈ, ਪਾਣੀ ਤਾਂ ਫੋਕਾ ਇਹ। ਲੋਕਾਂ ਦੇ ਮਨ 'ਚ ਬਹਿ ਗਈ। ਉਦੋਂ ਕਿਹੜਾ ਕੋਈ WhatsApp ਹੁੰਦਾ ਸੀ ਜਾਂ ਕੋਈ ਕਲੀਅਰ ਕਰੇ ਕੋਈ। ਕਹਿੰਦੇ ਫੋਕਾ ਪਾਣੀ ਹੈ, ਬਿਜਲੀ ਤਾਂ ਕਹਿੰਦੇ ਕੱਢ ਲਈ ਇਹ 'ਚੋਂ, ਇਹ 'ਚ ਕਰੰਟ ਹੈ ਨਹੀਂ ਇਸ ਪਾਣੀ 'ਚ। ਹੁਣ ਪਾਣੀ ਥੋੜੀ ਬਿਜਲੀ ਪਾਣੀ ਪਾਣੀ 'ਚ ਥੋੜੀ ਹੁੰਦੀ, ਉਹ ਤਾਂ ਚੱਕਰੀ ਘਮਾਉਂਦੀ ਹੈ। ਐਦਾਂ ਹੀ ਨਾ ਗਲਤਫਹਿਮੀ ਉਹ ਫੈਲਾ ਰੱਖੀ ਹੈ ਕਿ ਵੀ ਜੇ ਕੋਆਪਰੇਟਿਵ ਬੈਂਕ 'ਚ ਖਾਤਾ ਖੁਲਾਵਾਂਗੇ ਤਾਂ ਜਿਹੜਾ ਅਸੀਂ ਕਰਜ਼ਾ ਦੇਣਾ, ਜਦੋਂ ਅਸੀਂ ਫਸਲ ਲੈ ਕੇ ਆਵਾਂਗੇ, ਉਹ ਫਸਲ ਦੇ ਜਿਹੜੇ ਪੈਸੇ ਆਉਣਗੇ ਕੋਆਪਰੇਟਿਵ ਬੈਂਕ ਵਾਲੇ ਉਹ ਚੋਂ ਕੱਟ ਲੈਣਗੇ। ਇਹ ਹੋ ਨਹੀਂ ਸਕਦਾ ਜੀ। ਇਹ ਮੈਂ ਤੁਹਾਨੂੰ ਕਾਨੂੰਨ ਦੱਸ ਦਿੰਦਾ। ਉਹ ਜਿਹੜਾ ਪੈਸਾ ਹੈ, ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਦੋਂ ਟਰਾਲੀ ਲੈ ਗਈ, ਤੁਲ ਗਈ, ਉਹ ਪੈਸਾ ਸਿੱਧਾ ਕਿਸਾਨ ਦੇ ਖਾਤੇ ਜਾਂਦਾ ਜੀ। ਉਹਨੂੰ ਛੇੜ ਨਹੀਂ ਸਕਦੇ ਤੁਸੀਂ, ਇੱਕ ਰੁਪਈਆ ਵੀ ਉਹ ਚੋਂ ਇੱਧਰ ਉੱਧਰ ਨਹੀਂ ਕਰ ਸਕਦੇ। ਬਿਲਕੁਲ ਇਸ ਗੱਲ ਦਾ ਡਰ ਕੱਢ ਦੋ ਕਿ ਪਤਾ ਨਹੀਂ ਅਸੀਂ ਕੀ ਕਰੂਗੀ ਗਵਰਨਮੈਂਟ ਵੀ ਸਾਡੇ ਫਸਲ ਦੇ ਪੈਸੇ ਹੀ ਰੱਖ ਲੂਗੀ ਵੀ ਤੂੰ ਤਾਂ ਇੰਨੇ ਦੇਣੇ ਨੇ। ਉਹ ਜਦੋਂ ਭਰਨੇ ਨੇ ਕਿਸੇ ਨੇ, ਆਰਾਮ ਨਾਲ ਭਰ ਦਿਓ, ਕੋਈ ਨਹੀਂ। ਇੰਡਸਟਰੀ ਵਾਲਿਆਂ ਨਾਲ ਵੀ ਅਸੀਂ ਕਰਦੇ ਰਹਿੰਦੇ ਹਾਂ, ਓ ਟੀ ਐਸ ਕਹਿੰਦੇ ਆ, ਵਨ ਟਾਈਮ ਸੈਟਲਮੈਂਟ, ਵੀ ਚੱਲ ਯਾਰ ਐਂ ਕਰ, ਵਿਆਜ ਛੱਡ ਦਿੰਨੇ ਆ, ਚੱਲ ਮੂਲ ਹੀ ਕਰਾ ਦੇ ਯਾਰ, ਪਰ ਇਹ ਨਿਬੇੜ ਕੰਮ, ਠੀਕ ਹੈ ਨਾ। ਲਾਲ ਲਕੀਰ ਤਾਂ ਹਟੇ, ਨਹੀਂ ਤਾਂ ਲਾਲ ਲਕੀਰਾਂ ਹੀ ਬਹੁਤ ਹੋਈਆਂ ਪਈਆਂ, ਫਰਦਾਂ ਪਲੱਜ ਕੀਤੀਆਂ ਪਈਆਂ ਜ਼ਮੀਨਾਂ ਤੇ ਲਿਮਟਾਂ ਕਰਾ ਰੱਖੀਆਂ। ਤੇ ਨਾਲੇ ਬੈਂਕ 'ਚ ਖਾਤਾ ਖੁਲਾਉਂਗੇ, ਤਿੰਨ ਪਰਸੈਂਟ ਸਸਤਾ ਦਿੰਦਾ ਜੀ ਕੋਆਪਰੇਟਿਵ ਬੈਂਕ ਕਰਜ਼ਾ, ਤਿੰਨ ਪਰਸੈਂਟ ਸਸਤਾ ਦੂਜਿਆਂ ਨਾਲੋਂ, ਉਹ ਵੀ ਬਚਦਾ, ਕਿਉਂਕਿ ਸਰਕਾਰੀ ਅਫਸਰ ਨੇ ਉਹ ਕਹਿੰਦਾ ਮੇਰੀ ਪਤਾ ਨਹੀਂ ਕਦੋਂ ਬਦਲੀ ਹੋ ਜੂ, ਮੈਂ ਕੀ ਲੈਣਾ ਬੈਂਕ ਤੋਂ, ਠੀਕ ਹੈ ਨਾ। ਤੇ ਉਹ ਪ੍ਰਾਈਵੇਟ ਵਾਲੇ ਰੋਜ਼ ਆਉਂਦੇ ਆ ਤੁਹਾਡੇ ਕੋਲ, ਐਚ ਡੀ ਐਫ ਸੀ ਵਾਲੇ, ਬਾਪੂ ਜੀ, ਤਾਇਆ ਜੀ, ਬਸ ਤੁਸੀਂ ਇੱਕ ਵਾਰੀ ਕਾ ਲੱਖ ਵਾਲਾ ਕਹਿੰਦਾ ਯਾਰ ਤਿੰਨ ਚਾਰ ਵਾਰੀ ਆ ਗਿਆ, ਚੱਲ ਯਾਰ ਇਹਦਾ ਰੱਖ ਲੈਂਦੇ ਹਾਂ, ਮੂੰਹ ਮੂੰਹ ਮਿਲਾ ਜਾ, ਚੱਲ ਯਾਰ ਲੱਖ ਰੁਪਏ ਦਾ ਖਾਤਾ ਖੋਲ ਦੋ, ਐਂ ਖੁਲਾ ਲੈਂਦੇ।
ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ ਬੈਂਕਾਂ 'ਚ ਨੇ, ਡੇਢ ਪਰਸੈਂਟ ਹੀ ਹੈ ਇਹ 'ਚ ਤਾਂ ਕੋਆਪਰੇਟਿਵ 'ਚ। ਪਰ ਕਰਜ਼ਾ ਇੱਥੋਂ ਲੈਣਾ, ਫਿਰ ਮੋੜਨਾ ਨਹੀਂ। ਉਹ ਕੋਈ ਅਨਾਉਂਸਮੈਂਟ ਕਰ ਦਿੰਦੇ ਵੀ ਕਰਜ਼ਾ ਮਾਫ ਕਰਾਂਗੇ, ਉਹ ਐ ਮਾਫ ਕਰਨਗੇ, ਛੱਡੋ ਪਰੇ, ਪਹਿਲੀ ਕਿਸ਼ਤਾਂ ਭਰਨੋਂ ਹਟ ਜਾਂਦੇ ਆ। ਪਰ ਪੈਸਾ ਤੁਹਾਡਾ, ਜੇ ਬੈਂਕ ਤੁਹਾਡੇ ਵਾਸਤੇ ਚੱਲੂਗੀ। ਕੋਆਪਰੇਟਿਵ ਤੋਂ ਖਾਦ ਲਓ, ਕੋਆਪਰੇਟਿਵ ਤੋਂ ਬੀਜ ਲਓ, ਸਬਸਿਡੀ ਸਾਰੀ ਉਹ ਤੇ ਦਿੰਨੇ ਆਪਾਂ। ਕੋਆਪਰੇਟਿਵ ਤੋਂ ਸਪਰੇਆਂ ਲਓ, ਹੈ ਨਾ। ਕੋਆਪਰੇਟਿਵ ਸਿਸਟਮ ਨੂੰ ਥੋੜ੍ਹਾ ਜਿਹਾ ਜੇ ਜੀਵਿਤ ਕਰ ਲਈਏ ਤਾਂ ਖੇਤੀ ਜਿਹੜੀ ਹੈ ਬਹੁਤ ਸੌਖੀ ਵੀ ਹੋ ਜਾਊਗੀ, ਕਰਜ਼ਾ ਮੁਕਤ ਹੋ ਜਾਊਗੀ। ਕਰਜ਼ਾ ਮਾਫੀ ਨਹੀਂ, ਕਰਜ਼ਾ ਮੁਕਤ ਮੁਕਤ ਹੋ ਜਾਊਗੀ। ਤੇ ਇਹ ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ।